ਨੇ ਸਾਡੇ ਕੋਲ ਲੈਟਰ ਆਇਆ ਕੋਈ ਮਿਊਨਿਸਪਲ ਕਮੇਟੀ ਉਹਨਾਂ ਕੋਲੇ?
ਮੈਨੂੰ ਐ ਅੱਛਾ ਜੀ।
ਸਾਡੇ ਕੋਲ ਕੋਈ ਲੈਟਰ ਨਹੀਂ, ਸਾਡੇ ਕੋਲ ਕੋਈ ਗੱਲਬਾਤ ਨਹੀਂ। ਪ੍ਰਧਾਨ ਜੀ ਬੈਠੇ ਆ, ਐਮਸੀ ਸਾਹਿਬ ਆ ਬੈਠੇ ਆ, ਕੋਈ ਗੱਲ ਨਹੀਂ ਕਿਸੇ ਨੇ ਕੀਤੀ, ਇੱਕ ਵਾਸਤਾ ਨਹੀਂ ਯਾਰ। ਤੁਸੀਂ ਯੂ ਸ਼ੇਪ ਬਣਾਈ ਜਾਂਦੇ ਹੋ, ਪਾਣੀ ਦਾ ਪ੍ਰੈਸ਼ਰ ਕਿੰਨਾ ਹੈ? ਇਹ ਤਾਂ ਜਿੰਨੇ ਵਾਰੀ ਦਸ ਵਾਰੀ ਪਾ ਲਓ, ਇਹ ਦਸ ਵਾਰੀ ਖੁੱਲ ਜਾਣਗੀਆਂ। ਤੈਨੂੰ ਤੂੰ ਵੀ ਠੇਕੇਦਾਰ ਹੈ, ਤੈਨੂੰ ਇੰਨੀ ਤਾਂ ਨੌਲੇਜ ਹੈਗੀ ਹੈ ਨਾ।
ਹਾਂਜੀ, ਨਹੀਂ ਪਰ ਯੂ ਸ਼ੇਪ ਨਾਲ ਉਹਦਾ ਕੋਈ ਦਿੱਕਤ
ਨਹੀਂ। ਕਿਉਂ ਨਹੀਂ? ਪ੍ਰੈਸ਼ਰ ਘਟ ਜੂਗਾ ਯਾਰ, ਪ੍ਰੈਸ਼ਰ ਘਟ ਜੂਗਾ।
ਨਹੀਂ, ਕਈ ਪਾਈਪਾਂ ਵੀ ਜਿਹੜੀਆਂ
ਦੇਖ ਮੇਰੇ ਮੇਰੇ ਛੋਟੇ ਵੀਰ, ਮੈਂ ਤੈਨੂੰ ਸਪਸ਼ਟ ਗੱਲ ਸ਼ਬਦ ਕਹਿਣਾ, ਪਾਣੀ ਪਹਿਲ ਦੇ ਆਧਾਰ ਤੇ ਚਲਾਓ ਤੇ ਤਹਿਸੀਲ ਦਾ ਕਰ ਦਿਓ ਕੰਮ ਬੰਦ। ਅਸੀਂ ਤਹਿਸੀਲ ਦਾ ਕੰਮ ਇਸ ਤਰੀਕੇ ਨਹੀਂ ਨਹੀਂ ਜ- ਅਸੀਂ ਮਿਊਨਿਸਪਲ ਕਮੇਟੀ ਵੱਲੋਂ ਇਹ ਇਜਾਜ਼ਤ ਨਹੀਂ ਦੇ ਸਕਦੇ।
ਠੀਕ ਹੈ ਜੀ।
ਠੀਕ ਹੈ ਨਾ? ਪ੍ਰਧਾਨ ਜੀ ਮੇਰੇ ਕੋਲੇ ਬੈਠੇ ਆ, ਮੈਂ ਬਲਾਕ ਪ੍ਰਧਾਨ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਅਸੀਂ ਪ- ਕੰਮ ਬੰਦ ਕਰ ਦਿਓ, ਸਾਡੀ ਇਜਾਜ਼ਤ ਤੋਂ ਬਿਨਾਂ ਆਪਾਂ ਕੰਮ ਨਾ ਚੱਲੇ।
ਠੀਕ ਹੈ, ਪਹਿਲਾਂ ਪਾਣੀ ਚਲਾ ਦਿੰਦੇ ਜੀ।
ਨਹੀਂ, ਪਾਣੀ ਤਾਂ ਹੁਣ ਅਸੀਂ ਆਪ ਚਲਾ ਲਾਂਗੇ, ਪਾਣੀ ਥੋੜੀ ਲੋੜ ਨਹੀਂ।
ਪਾਣੀ ਬੰਦ ਕਿਵੇਂ ਕਰ ਸਕਦੇ ਹੋ ਯਾਰ?
ਮੇਰੀ ਬੇਨਤੀ ਸੁਣੋ ਇੱਧਰ, ਤੁਸੀਂ ਪਾਈਪ ਜਿਹੜੀ ਸਿੱਧੀ ਸੀ, ਆਪਾਂ ਇਹ ਯੂ ਸ਼ੇਪ ਕਿਵੇਂ ਕਰਤੀ?
ਹਾਂਜੀ।
ਇਹ ਪਾਈਪ ਸਿੱਧੀ ਸੀ, ਯੂ ਸ਼ੇਪ ਕਿਵੇਂ ਕਰਤੀ?
ਬਿਲਡਿੰਗ ਆ ਰਹੀ ਹੈ ਨਾ।
ਨਹੀਂ, ਬਿਲਡਿੰਗ ਕੱਲ ਨੂੰ
ਬਿਲਡਿੰਗ ਆ ਤੁਸੀਂ ਪਾਈਪ ਪਾਉਣੀ ਸੀ ਸਿੱਧੀ ਜੀ।
ਕਿਹੜੀ ਜੀ?
ਜਿਹੜੀ ਉਹ ਵਾਲੀ ਪਾਉਣੀ ਸੀ ਪਹਿਲਾਂ, ਜੁਆਇੰਟੇਸ਼ਨ ਕਰਨੀ ਸੀਗੀ।
ਹਾਂਜੀ।
ਫੇਰ ਮੰਡੀ ਦਾ ਪਾਣੀ ਫੇਰ ਸਿੱਧਾ ਚੱਲਦਾ ਰਹਿੰਦਾ ਜੀ, ਮੰਡੀ ਦਾ ਪਾਣੀ ਤਾਂ ਬੰਦ ਹੀ ਹੋ ਗਿਆ।
ਪ੍ਰੈਸ਼ਰ ਕਿਵੇਂ ਉਹ?
ਵੀਰੇ, ਪ੍ਰੈਸ਼ਰ ਮੈਂ ਥੋੜਾ ਪਹਿਲਾਂ ਹੀ ਪਾਈਪ ਸਿੱਧੀ ਪਾ ਲੈਂਦੇ ਨਾ ਆਪਾਂ, ਬਾਕੀ ਪੁਰਾਣੀਆਂ ਪਾਈਪਾਂ ਤੁਸੀਂ ਵਿੱਚ ਪਾਈ ਜਾਂਦੇ ਹੋ।
ਨਹੀਂ ਜੀ, ਇਹ
ਉਹ ਤਾਂ ਸਰ ਸਾਨੂੰ
ਰਾਜੂ ਜੀ, ਇਹ ਪੁਰਾਣੀਆਂ ਪਾਈਪਾਂ ਪਾ ਸਕਦੇ ਆ ਵਿੱਚ?
ਤੁਹਾਡੇ ਕੋਲ ਹੈਗਾ ਪੁਰਾਣੀਆਂ ਪਾਈਪਾਂ ਦਾ?
ਸਰ, ਜਿੰਨੀ ਅਸੀਂ ਨਵੀਂ ਪਾਈ ਹੈ, ਉਹਨੇ ਦਾ ਹੀ ਅਸੀਂ ਉਹ ਲੈਣੀ ਹੈ।
ਓਏ ਯਾਰ, ਐ ਥੋੜੀ ਗੱਲ, ਤੁਸੀਂ ਮਿਊਨਿਸਪਲ ਕਮੇਟੀ ਦਾ ਲੈਟਰ ਤੁਹਾਨੂੰ ਇਜਾਜ਼ਤ ਮਿਊਨਿਸਪਲ ਕਮੇਟੀ
ਗੱਲ ਆ ਯਾਰ।
ਸਰ, ਸਾਨੂੰ ਡਿਪਾਰਟਮੈਂਟ ਨੇ ਕਿਹਾ
ਡਿਪਾਰਟਮੈਂਟ ਕਿਹੜਾ? ਬੁਲਾਓ ਡਿਪਾਰਟਮੈਂਟ।
ਪਾਣੀ ਬੰਦ ਕਰਤਾ ਯਾਰ।
ਮੰਡੀ ਦਾ ਜਲੂਸ ਕੱਢਤਾ ਤੁਸੀਂ।
ਡਿਪਾਰਟਮੈਂਟ ਲੋਕਲ ਬੋਡੀ ਹੈ ਨਾ, ਲੋਕਲ ਬੋਡੀ ਦਾ ਪ੍ਰਧਾਨ ਜੀ ਨੂੰ ਪਤਾ।
ਇੱਕ ਮਿੰਟ, ਇੱਕ ਮਿੰਟ,
ਮੰਡੀ ਦਾ ਡਿਪਾਰਟਮੈਂਟ
ਡਿਪਾਰਟਮੈਂਟ ਮੰਡੀ ਦਾ ਕਹੇ, ਬਾਹਰ ਦਾ ਡਿਪਾਰਟਮੈਂਟ
ਲੋਕਲ ਪ੍ਰਧਾਨ ਪ੍ਰਧਾਨ ਜੀ ਨੂੰ ਪਤਾ ਹੋਵੇ ਲੋਕਲ ਮੰਡੀ ਦੇ।
ਐਮਸੀ ਐਮਸੀ ਲੋਕ ਗਾਲਾਂ ਕੱਢੀ ਜਾਂਦੇ ਆ।
ਇੱਕ ਮਿੰਟ, ਤੁਸੀਂ ਪੈਪ ਕਿਹਦੀ ਹੈ? ਇੱਕ ਮਿੰਟ, ਤੁਸੀਂ ਬਿਲਡਿੰਗ
ਲੋਕਲ ਬੋਡੀ ਦਾ ਮੰਡੀ ਦੀ ਹੈ ਨਾ, ਪ੍ਰਧਾਨ ਜੀ ਮਾਲਕ ਹੈ ਨਾ ਲੋਕਲ ਬੋਡੀ।
ਛੋਟੇ ਵੀਰ, ਮੇਰੇ ਗੱਲ ਇੱਕ ਮਿੰਟ,
ਪ੍ਰਧਾਨ ਜੀ ਆਹ ਖੜੇ ਆ ਸਾਡੇ।
ਇਹ ਜਾਣਦੇ
ਤਿੰਨ ਦਿਨ ਹੋ ਗਏ, ਇੱਕ ਮਿੰਟ, ਇੱਕ ਮਿੰਟ ਚਾਚਾ। ਤਿੰਨ ਦਿਨ ਹੋ ਗਏ ਆਪਾਂ ਨੂੰ ਮੰਡੀ ਤਰਾਹੀ ਤਰਾਹੀ ਕਰੀ ਦੇ ਪਾਣੀ ਬਿਨਾਂ, ਆਪਾਂ ਘੰਟਾ ਨਹੀਂ ਪਾਣੀ ਬਿਨਾਂ ਰਹਿ ਸਕਦੇ।
ਭਾਜੀ ਆਪਾਂ ਨਾ ਕੱਲ
ਇਹ ਥੋੜੀ
ਕਰੋਨਾ ਵੇਲੇ ਵੀ ਪਾਣੀ ਬੰਦ ਨਹੀਂ ਕੀਤਾ ਪਾਣੀ ਬੰਦ ਕਰ ਸਕਦੇ ਹੋ?
ਪ੍ਰਧਾਨ ਸਾਹਿਬ, ਅਸੀਂ ਨਾ
ਇੱਕ ਮਿੰਟ ਸੁਣ ਲਓ, ਇੱਕ ਮਿੰਟ, ਇੱਕ ਮਿੰਟ ਯਾਰ, ਦੋ ਮਿੰਟ।
ਪਾਣੀ ਬੰਦ ਤੁਸੀਂ ਪੈਪ ਆਪਦੀ ਲੱਗ ਪਾਓ, ਜਿਹੜੀ ਤੁਸੀਂ ਸਾਡੀ ਪੈਪ ਫਿਰ ਜੋੜ ਦਿਓ ਉਹਨੂੰ।
ਤੁਸੀਂ ਗੱਲ ਸੁਣੋ, ਤੁਸੀਂ ਸਾਡੀ ਹੈਲਪ ਲੈ ਲਓ, ਮੰਡੀ ਨੂੰ ਖਰਾਬ ਕਰ ਰਹੇ ਯਾਰ, ਮੰਡੀ ਨੂੰ ਕਿਵੇਂ ਖਰਾਬ
ਤਿੰਨ ਦਿਨ ਹੋ ਗਏ ਮੰਡੀ ਪਰੇਸ਼ਾਨ ਹੋਈ ਪਈ ਆ।
ਤੁਸੀਂ ਆਪਦੀ ਪੈਪ
ਮੈਂ ਦੱਸਾਂ ਜੀ, ਕੱਲ ਅਸੀਂ ਕਿਹਾ ਸੀ ਜੀ ਅਸੀਂ ਬਲੋਕ ਭਰਨੇ ਆ। ਸੁਣੋ ਇੱਕ ਮਿੰਟ, ਆਰਾਮ ਨਾਲ ਗੱਲ।
ਕੋਈ ਬਲੌਕ ਨਹੀਂ ਭਰੇ ਜਾਂਦੇ। ਮੇਰੀ ਗੱਲ ਸੁਣ ਲੈ ਇੱਕ ਮਿੰਟ, ਮੇਰੀ ਗੱਲ ਸੁਣ ਲੈ। ਸਾਡਾ ਕੰਮ ਹੀ ਇਹ ਆ, ਬਾਰਾਂ ਮਹੀਨੇ ਤੀਹ ਦਿਨ ਸਾਡੇ ਘਰੇ ਮਿਸਤਰੀ ਲੱਗੇ ਰਹਿੰਦੇ।
Joint ਦੇ block
ਪਹਿਲਾਂ ਮੇਰੀ ਗੱਲ ਸੁਣ ਲੈ ਧਿਆਨ ਨਾਲ ਵੀ ਤੁਸੀਂ ਜਦੋਂ ਪਾਈਪਾਂ ਹੀ ਪਾਉਣੀਆਂ ਸੀ, ਪਹਿਲਾਂ ਨਵੀਂ ਪਾਈਪ ਪਾ ਕੇ ਲੈ ਕੇ ਜਾਂਦੇ ਉੱਥੇ ਕਰੋ। ਮੇਰੀ ਗੱਲ ਸੁਣ ਇੱਕ ਮਿੰਟ।
ਠੀਕ ਹੈ ਜੀ।
ਸਾਡੀਆਂ ਪਾਈਪਾਂ ਪੱਟਣ ਦੀ ਲੋੜ ਨਹੀਂ ਸੀ, ਸਾਡੀਆਂ ਪਾਈਪਾਂ ਬਾਅਦ ਚ ਪੱਟ ਕੇ ਛੱਡ ਦਿੰਦੇ ਸੀ।
ਪਹਿਲਾਂ
ਸਾਨੂੰ ਕੋਈ ਦਿੱਕਤ ਨਹੀਂ। ਗਲਤ ਕੀਤਾ ਪਾਣੀ ਜੋੜਨਾ ਤੁਹਾਡਾ ਐਸਟੀਮੇਟ ਕਿੱਥੇ ਆ?
ਬਾਹਰਲੇ ਪਾਸੇ ਦੀ ਬਣਿਆ ਸੀ।
ਤੁਹਾਨੂੰ ਦਿਖਾਈਏ ਤੁਹਾਨੂੰ ਐਸਟੀਮੇਟ ਉੱਥੋਂ ਉਹਦੇ ਤੋਂ ਉੱਧਰ ਹੋਣਾ ਐਸਟੀਮੇਟ।
ਪ੍ਰਧਾਨ ਜੀ, ਛੋਟੇ
ਉਹ ਦਿਖਾ ਕਿੱਥੇ ਆ ਮਾਨ ਓਏ।
ਇਹ ਤਾਂ ਪਹਿਲੀ ਗੱਲ ਦਾ ਐਸਟੀਮੇਟ ਦੇਖ ਲਓ ਵੀ ਚਾਰ ਸੌ ਅੱਸੀ ਫੁੱਟ ਪੈਪ ਬਾਹਰ ਦੀ ਹੈ।
ਅਸੀਂ ਤੁਹਾਨੂੰ ਇਹ ਪੁੱਛਦੇ ਹਾਂ ਵੀ
ਵੀਰੇ ਹੈ ਨਹੀਂ ਸਾਡਾ ਐਸਟੀਮੇਟ, ਸਾਡਾ ਹੈ ਨਹੀਂ ਇਹਦਾ।
ਤੁਹਾਨੂੰ ਦਿੱਤਾ ਹੋਇਆ ਸਾਰਾ ਕੁਝ ਅਸੀਂ ਵੀ ਬਾਹਰ ਦੀ ਜਾਊਗੀ ਪੈਪ।
ਉਹ ਇੱਕ ਮਿੰਟ। ਮੇਰੀ ਗੱਲ ਸੁਣ ਲਓ, ਮੈਂ ਕਹਿਣਾ ਨਹੀਂ ਚਾਹੁੰਦਾ ਸੀ। ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਪੰਜਾਬੀ 'ਚ ਗੱਲ ਇਹ ਹੈ ਵੀ ਤੁਸੀਂ ਕੁਝ ਨਹੀਂ ਪੁੱਛਿਆ, ਤੁਸੀਂ ਇਹ ਨਹੀਂ ਸੋਚਿਆ ਵੀ ਕਿੰਨੇ ਘਰਾਂ ਦੇ ਬ- ਪਾਣੀ ਨਹੀਂ ਜਾ ਰਿਹਾ, ਕਿੰਨੇ ਘਰ ਤੜਫੜੇ ਹੋਣਗੇ। ਤੁਸੀਂ ਤੁਸੀਂ ਵੀਹ ਹਜ਼ਾਰ ਦੀ ਆਬਾਦੀ ਹੈ, ਤਿੰਨ ਦਿਨ ਤੋਂ ਪਾਣੀ ਨਹੀਂ ਜਾ ਰਿਹਾ, ਕਿਹਨੂੰ ਕਿਹਨੂੰ ਪਾਣੀ ਟੈਂਕੀਆਂ ਨਾਲ ਪਾਣੀ ਜਾ ਸਕਦਾ ਹੈ? ਆਪਾਂ ਪਾਈਪਾਂ ਵੱਢ ਕੇ ਸਿੱਟਤੀਆਂ। ਪਾਈਪਾਂ ਉਦੋਂ ਵੱਢੀਆਂ ਜਾਂਦੀਆਂ ਨੇ ਜਦੋਂ ਆਪਣਾ ਆਪਣੇ ਕੋਲੇ ਕੋਈ ਇੰਤਜ਼ਾਮ ਹੋਵੇ।
ਹੱਥ ਧੋਣ ਨੂੰ ਲੋਕਾਂ ਦੇ ਘਰੇ ਪੈਸੇ ਪਾ- ਪਾਣੀ ਹੈ ਨਹੀਂ।
ਚਲੋ ਦੋ ਘੰਟੇ 'ਚ ਪਾਣੀ ਚਲਾ ਨਹੀਂ ਦੇਖੋ ਜਿਹੜਾ
ਪਾਣੀ
ਨਾ ਜੀ, ਮੈਂ ਪਹਿਲਾਂ ਪਹਿਲ ਦੇ ਆਧਾਰ ਤੇ ਪਾਣੀ।
ਸੁਣ ਲਓ ਗੱਲ।
ਤੋਂ ਬਾਹਰ ਹੋ ਜਾਓ।
ਕੰਮ ਤਹਿਸੀਲ ਦਾ ਬੰਦ ਕਰ ਦਿਓ, ਕੰਮ ਤਹਿਸੀਲ ਦਾ ਕਰ ਦਿਓ। ਇੱਕ ਮਿੰਟ।
ਜੇ ਬਿਲਡਿੰਗ ਦਾ ਕੰਮ ਚਲਾਇਆ, ਹਿਸਾਬ ਲਾ ਲਿਓ ਆਪ।
ਕੰਮ ਤਹਿਸੀਲ ਦਾ ਬੰਦ ਕਰ ਦਿਓ। ਸਾਡੀ ਨਗਰ ਕੌਂਸਲ ਤੁਹਾਨੂੰ ਪਰਮਿਸ਼ਨ ਦੇਊਗੀ, ਤਹਿਸੀਲ ਦਾ ਕੰਮ ਤਾਂ ਚੱਲੂਗਾ, ਨਹੀਂ ਚੱਲਦਾ।
ਖਬਰਦਾਰ, ਤਹਿਸੀਲ ਦਾ ਕੰਮ ਹੈ, ਮੰਡੀ ਬੰਦ ਕਰਕੇ ਜਲੂਸ ਕੱਢ ਦਾਂਗੇ।
ਠੀਕ ਹੈ ਜੀ, ਕੋਈ ਗੱਲ
ਕੋਈ ਲੋੜ
ਤੁਹਾਨੂੰ ਪਤਾ ਕੀ ਹੁੰਦਾ, ਜਿਵੇਂ ਜੁਆਇੰਟ ਭਰਦੇ ਆ ਨਾ, ਜੁਆਇੰਟ ਦੇ ਵਿੱਚ ਇਹ ਹੁੰਦਾ ਹੈਗਾ, ਬਲੌਕ ਭਰਿਆ ਜਾਂਦਾ ਵੀ ਕਈ ਵਾਰ ਹੁਣ ਆਪਾਂ ਪ੍ਰੈਸ਼ਰ ਪ੍ਰੈਸ਼ਰ ਛੱਡ ਕੇ ਦੇਖਿਆ ਸੀਗਾ।
ਪਾਣੀ ਚਲਾਓ ਤੇ ਕਹਿੰਦੇ ਬਲੋਕ ਤੋਂ ਬਿਨਾਂ ਉਹਦੇ ਕਰਕੇ ਜੀ ਜੁਆਇੰਟ ਦਾ
ਕਿਹਦਾ ਪ੍ਰੈਸ਼ਰ ਸੀ ਪਾਣੀ ਦਾ? ਕਿਹਦਾ ਪ੍ਰੈਸ਼ਰ ਸੀ? ਤੁਸੀਂ ਪਹਿਲੀ ਗੱਲ ਤਾਂ ਇਹ ਸਾਡਾ ਕੰਮ ਗਲਤ ਕਰਤਾ। ਸਾਰੀ ਮੰਡੀ ਨੂੰ ਤੁਸੀਂ ਖੜ ਜਾ, ਸਾਰੀ ਉਮਰ ਵਾਸਤੇ ਸਾਡੀ ਮੰਡੀ ਨੂੰ ਤੁਸੀਂ ਕੰਡੇ ਵੀਜ ਤੇ ਇਹ ਪ੍ਰੈਸ਼ਰ ਘੱਟ ਹੋ ਗਿਆ। ਇੱਧਰ ਮੂੰਹ ਕਰਕੇ ਗੱਲ ਕਰ ਮੈਂ ਨਾਲ, ਇੱਧਰ ਮੂੰਹ। ਜੇ ਤੂੰ ਟੈਕਨੀਕਲ ਹੈ, ਤੇਰੇ ਨਾਲ ਵੱਧ ਮੈਂ ਟੈਕਨੀਕਲ ਹੈ।
ਜਦੋਂ ਤੁਸੀਂ ਪਹਿਲੇ ਕਨੈਕਸ਼ਨ ਉਧਰ ਪਹਿਲੇ ਕਰਕੇ ਪੰਗਾ ਲੈ ਕੇ ਫੇਰ
ਉਹੀ ਕੀਤਾ ਸੀ ਜੀ, ਉਹੀ ਕੀਤਾ ਸੀ।
ਕੀ ਕੀਤਾ ਤੁਸੀਂ? ਪਹਿਲਾਂ ਤਾਂ ਗੱਲ ਬਾਤ ਤੁਸੀਂ ਕੀ ਗੱਲ ਬਾਤ ਤੁਸੀਂ?
ਖੜੇ ਚਾਰ ਦਿਨ ਹੋ ਗਏ ਇਸ ਗੱਲ ਨੂੰ। ਮੈਂ ਰਾਤ ਨੂੰ ਮੈਂ ਰਾਤ ਨੂੰ ਪੁੱਛਿਆ ਆਪਣਾ ਤੁਸੀਂ ਆ ਜਾਓਗੇ, ਤੁਸੀਂ ਸਾਨੂੰ ਤੜਕੇ ਆਖਿਆ ਨਾ ਤੜਕੇ ਨੌਂ ਵਜੇ ਬੰਦੇ ਆ ਜਾਣਗੇ, ਅਜੇ ਤੱਕ ਨਹੀਂ ਆਏ ਬੰਦੇ ਤੁਹਾਡੇ।
ਲੱਫੜ ਪਾਣਗੇ ਤੇਰਾ ਲੱਫੜ
ਤੁਹਾਡੇ ਬੰਦੇ ਤਾਂ ਸਾਡੇ
ਕਿੱਥੇ ਬੰਦੇ ਦਿਖਾਓ, ਕਿੱਥੇ ਆ? ਕਿੱਥੇ ਆ ਸਾਡੇ ਬੰਦੇ ਉਹਦਾ?
ਨਹੀਂ, ਉਹ ਲੱਗੇ ਨਹੀਂ, ਪਲੰਬਰ ਲੱਗੇ ਜੀ ਆਪਣੇ, ਉਹ ਦੇਖੋ।
ਸਾਡੇ ਬੰਦੇ ਲੱਗਿਆ ਉਹ। ਕਿਹੜਾ ਪਲੰਬਰ?
ਆਏ ਵੇ ਜੀ
ਇੱਕ ਬੰਦਾ ਆਊਗਾ, ਕਮਾਲ ਕਰੀਏ ਨਾ ਯਾਰ।
ਬੰਦੇ ਆਏ ਵੇ ਜੀ।
ਹੱਥ ਲਾਈ ਜਮੇ ਹੱਥ ਲਾਈ।
ਕੀ ਨਾਮ ਹੈ ਜੀ?
ਮੇਰਾ ਨਾਮ ਜੀ ਰਮੇਸ਼ ਕੁਮਾਰ ਮੱਟੂ।
ਜਿਹੜੀ ਇਸ ਪਾਣੀ ਦੀ ਸਮੱਸਿਆ ਜੀ, ਇਹ ਕੀ ਕਾਰਨ ਹੈ ਜੀ?
ਇਹ ਪਾਣੀ ਦੀ ਕੀ ਸਮੱਸਿਆ ਹੈ ਜੀ, ਤੁਹਾਨੂੰ ਮੈਂ ਦੱਸਦਾ ਹਾਂ ਵੀ ਪੀ ਡਬਲਯੂ ਡੀ ਨੇ ਸਾਡੀ ਨਗਰ ਪਾਲਿਕਾ ਦਾ ਜਿਹੜਾ ਵਾਟਰ ਬੱਸ ਦੀ ਜਗ੍ਹਾ ਸੀ, ਉਹ ਤੇ ਬਿਨਾਂ ਨਗਰ ਪਾਲਿਕਾ ਨੂੰ ਦੱਸੇ ਕਬਜ਼ਾ ਕਰਕੇ ਤਹਿਸੀਲ ਬਣਾਉਣ ਲੱਗ ਗਏ। ਉਹ ਤਹਿਸੀਲ ਦੀ ਬਿਲਡਿੰਗ ਦੇ ਥੱਲੋਂ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਨਗਰ ਪਾਲਿਕਾ ਵੱਲੋਂ ਲਿਖ ਕੇ ਦਿੱਤਾ ਸੀ ਵੀ ਇੱਥੇ ਬਿਲਡਿੰਗ ਨਾ ਬਣਾਓ, ਬਿਲਡਿੰਗ ਬਣਾਉਣ ਵਾਸਤੇ ਬਹੁਤ ਸਰਕਾਰੀ ਜਗ੍ਹਾ ਪਈ ਹੈ, ਉੱਥੇ ਬਣਾ ਲਓ। ਉਹ ਕਹਿੰਦੇ ਨਹੀਂ, ਇੱਥੇ ਇੱਥੋਂ ਬਣਾਵਾਂਗੇ। ਅਸੀਂ ਕਿਹਾ ਵੀ ਇੱਥੇ ਨਾ ਬਣਾਓ, ਸਾਡੀਆਂ ਵਾਟਰ ਬੱਸ ਦੀਆਂ ਜਿਹੜੀਆਂ ਪਾਈਪਾਂ ਮੰਡੀ ਨੂੰ ਜਿਹੜਾ ਅਸੀਂ ਪਾਣੀ ਸਰਵਿਸ ਦਿੰਦੇ ਆ, ਉਹ ਪਾਈਪਾਂ ਇੱਥੋਂ ਟੱਪਦੀਆਂ। ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਅਸੀਂ ਕਿਹਾ ਜੀ ਜਦੋਂ ਇਹ ਵਾਟਰ ਬੱਸ ਬਣਿਆ ਸੀ, ਉਹਦੇ ਪੱਚੀ ਤੀਹ ਪੱਚੀ ਕੁ ਹਜ਼ਾਰ ਦੀ ਆਬਾਦੀ ਦਾ ਬਣਿਆ ਸੀ। ਹੁਣ ਸਾਡੀ ਮੰਡੀ ਦੀ ਆਬਾਦੀ ਜਿਹੜੀ ਹੈ ਤੀਹ ਪੈਂਤੀ ਹਜ਼ਾਰ ਦੀ। ਸਾਨੂੰ ਵਾਟਰ ਬੱਸ ਦੀ ਪਾਣੀ ਨੂੰ ਸਟੋਰ ਕਰਨ ਵਾਸਤੇ ਟੈਂਕਾਂ ਦੀ ਵੀ ਲੋੜ ਹੈ। ਅਸੀਂ ਇੱਥੇ ਟੈਂਕ ਬਣਾਉਣਾ ਸੀ ਨਗਰ ਪਾਲਿਕਾ ਵੱਲੋਂ, ਪਰ ਜ਼ਿਲ੍ਹਾ ਪ੍ਰਸ਼ਾਸਨ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਧੱਕੇਸ਼ਾਹੀ ਨਾਲ, ਗੁੰਡਾਗਰਦੀ ਨਾਲ ਇਹ ਜਗ੍ਹਾ ਤੇ ਕਬਜ਼ਾ ਕੀਤਾ ਔਰ ਤਹਿਸੀਲ ਬਣਾਉਣੀ ਸ਼ੁਰੂ ਕਰਤੀ, ਉਹ ਬਿਨਾਂ ਮਤੇ ਤੋਂ, ਬਿਨਾਂ ਗੱਲ ਤੋਂ। ਉਸ ਤੋਂ ਬਾਅਦ ਕੀ ਕੀਤਾ, ਜਿਹੜੀਆਂ ਇਹਦੇ ਥੱਲੋਂ ਪਾਈਪਾਂ ਜਾਂਦੀਆਂ ਸੀ, ਜਿਹੜੀ ਅਸੀਂ ਮੰਡੀ ਨੂੰ ਮੇਨ ਪਾਈਪਾਂ ਜਿਹੜੀ ਕਿ ਸਪਲਾਈ ਦਿੰਦੇ ਆ, ਉਹ ਪਾਈਪਾਂ ਠੇਕੇਦਾਰ ਨੇ ਕਿਸੇ ਤੋਂ ਨਹੀਂ ਪੁੱਛਿਆ। ਉਹ ਟੈਕਨੀਕਲ ਕੋਈ ਕੰਮ ਨਹੀਂ ਹੋਇਆ, ਉਹਨੂੰ ਬਿਨਾਂ ਪੁੱਛੇ ਹੀ ਵੱਢਤੀਆਂ।
ਕੋਈ ਪਰਮਿਸ਼ਨ ਨਹੀਂ ਲਈ
ਕੋਈ ਨਗਰ ਪਾਲਿਕਾ ਤੋਂ ਪਰਮਿਸ਼ਨ ਨਹੀਂ ਲਈ, ਸਾਡੀ ਕੋਈ ਨਿਗਾਹ 'ਚ ਨਹੀਂ।
ਹੁਣ ਪਾਣੀ ਦੀ ਸਮੱਸਿਆ ਕਦ ਤੱਕ ਹੱਲ ਹੋ ਜਾਏਗੀ?
ਪਾਣੀ ਦੀ ਸਮੱਸਿਆ ਘੰਟੇ ਡੂਢ ਘੰਟੇ ਤੱਕ ਅਸੀਂ ਸਾਰੇ ਜੋ ਵੀ ਨ- ਮੰਡੀ ਦੇ ਨਗਰ ਕੌਂਸਲਰ ਹੈ, ਮੰਡੀ ਦੇ ਜ਼ਿੰਮੇਦਾਰ ਬੰਦੇ ਹੈ, ਉਹ ਸਭ ਇੱਥੇ ਇਕੱਠੇ ਹੈ। ਅਸੀਂ ਹੁਣ ਠੇਕੇਦਾਰ ਨਾਲ ਗੱਲ ਕੀਤੀ ਹੈ, ਮੈਨੂੰ ਲੱਗਦਾ ਜੀ ਘੰਟੇ ਦੋ ਘੰਟੇ ਤੱਕ ਅਸੀਂ ਇੱਕ ਵਾਰੀ ਪਾਣੀ ਸਿੱਧਾ ਸ਼ੁਰੂ ਕਰਕੇ ਮੰਡੀ ਨੂੰ ਸਰਵਿਸ ਦੇ ਦਿਆਂਗੇ।
ਕੀ ਨਾਮ ਹੈ ਜੀ?
ਰਕੇਸ਼ ਕੁਮਾਰ ਜੀ, ਐਕਸਐਮਸੀ।
ਜਿਹੜੀ ਪਾਣੀ ਦੀ ਸਪਲਾਈ ਬੰਦ ਪਈ ਹੈ ਤਿੰਨ ਚਾਰ ਦਿਨ ਤੋਂ, ਕੀ ਕਾਰਨ ਹੈ ਸਰ?
ਇਹ ਪਾਣੀ ਦੇ ਪਾਈਪਾਂ ਠੇਕੇਦਾਰ ਵੀ ਬਿਲਡਿੰਗ ਬਣਾ ਰਿਹਾ, ਉਹਦੇ ਨੀਚੇ ਆ ਰਹੀਆਂ ਸੀ। ਠੇਕੇਦਾਰ ਨੇ ਪਾਣੀ ਦੇ ਪਾਈਪਾਂ ਚੇਂਜ ਕਰਨੀਆਂ ਸੀ, ਲੇਕਿਨ ਇਹ ਕਮੇਟੀ ਦੀ ਇਨਫੋਰਮੇਸ਼ਨ ਨਹੀਂ ਇਹਨੇ ਦਿੱਤੀ, ਨਾ ਹੀ ਕੋਈ ਨੋਟਿਸ ਕੱਢਿਆ ਵੀ ਮੈਂ ਚੇਂਜ ਕਰਨੀ ਹੈ। ਔਰ ਬਹੁਤ ਗਲਤ ਢੰਗ ਨਾਲ ਇਹਨੇ ਪਾਣੀ ਦੇ ਪਾਈਪਾਂ ਨੂੰ ਵੱਢ ਲਿਆ ਤੇ ਬੜਾ ਆਪਦੇ ਹਿਸਾਬ ਨਾਲ ਹੀ ਜੋੜ ਲਿਆ। ਇਸ ਕਰਕੇ ਮੰਡੀਆਂ ਨੂੰ ਸਮੱਸਿਆ ਤੇ ਠੇਕੇਦਾਰ ਨੂੰ ਬੁਲਾਇਆ ਪ੍ਰਧਾਨ ਜੀ ਨੇ। ਤੇ
ਨਹੀਂ, ਜਿਹੜੀਆਂ ਪਾਈਪਾਂ ਵੀ ਪੁਰਾਣੀਆਂ ਪਾਈਆਂ ਜਾ ਰਹੀਆਂ, ਕੀ ਕਾਰਨ ਹੈ?
ਪਾਈਪਾਂ ਪਾਈਆਂ ਪਾਈਆਂ, ਬਹੁਤ ਗਲਤ ਕੀਤਾ ਜੀ ਉਹਨਾਂ ਨੇ।
ਇਹ ਕਮੇਟੀ ਤੋਂ ਕੋਈ ਅਹ, ਸੂਚਨਾ ਨਹੀਂ ਦਿੱਤੀ ਕਿ ਮੈਂ ਨਗਰ ਪਾਲਿਕਾ ਨੂੰ ਤੇ ਕੋਈ ਜਲ ਵਿਭਾਗ ਤੋਂ ਜੀ?
ਨਹੀਂ ਜੀ, ਕੋਈ ਨੋਟਿਸ ਨਹੀਂ ਕੱਢਿਆ, ਨਾ ਹੀ ਕੋਈ ਸੂਚਨਾ। ਨਹੀਂ, ਜਲ ਉਹ ਠੇਕੇਦਾਰ ਸਾਹਿਬ ਨੂੰ ਪਤਾ। ਦੇਖੋ, ਕਮੇਟੀ ਦੀ ਇਨਫੋਰਮੇਸ਼ਨ ਚਾਹੀਦੀ ਹੈ ਗੱਲ।
ਜਿਹੜੀ ਇੱਥੋਂ ਦੀ ਡਰਾਇੰਗ ਬਣੀ ਹੋਈ ਆ, ਉਹ ਕਿਵੇਂ ਬਣੀ ਹੋਈ ਹੈ?
ਉਹ ਡਾਇਰੈਕਟ ਬਣੀ ਸੀ ਜੀ। ਇਹਨੇ ਇਹਨੇ ਜਿਹੜੇ ਬੈਂਡ ਪਾਇਆ, ਉਹ ਤਾਂ ਗਲਤ ਪਾਇਆ। ਸਾਡੇ ਜਿਹੜੀ ਸੀਵਰੇਜ ਡਿਊਟੀ ਸੀ ਇੱਥੇ ਵਾਟਰ ਵਰਕਸ ਤੇ ਸੁਖਵਿੰਦਰ ਸਿੰਘ ਮਾਨ ਦੀ, ਉਹਨਾਂ ਨੇ ਡਰਾਇੰਗ ਦਿੱਤੀ ਸੀ ਵੀ ਇਹ ਪਾਈਪ ਸਿੱਧੀ ਢੰਗ ਨਾਲ ਜਾਊਗੀ, ਜਦ ਕਿ ਇਹ ਬੈਂਡ ਗਲਤ ਪਾਇਆ। ਉਹਨੇ ਆਪਣੀ ਮਰਜ਼ੀ ਨਾਲ ਹੀ ਪਾ ਲਈ। ਇਹਦੇ ਨਾਲ ਮੰਡੀ ਵਾਸੀਆਂ ਨੂੰ ਦੋ ਤਿੰਨ ਦਿਨਾਂ ਤੋਂ ਕਾਫੀ ਪਰੇਸ਼ਾਨੀ ਆ ਰਹੀ ਹੈ।
ਤੇ ਪਾਣੀ ਦੀ ਸਪਲਾਈ ਕਦੋਂ ਤੱਕ ਬਹਾਲ ਹੋ ਜਾਏਗੀ?
ਪੋਸੀਬਲ ਹੈ ਜੀ, ਘੰਟੇ ਦੋ ਘੰਟਿਆਂ ਤੱਕ ਅਸੀਂ ਕਰਦੇ ਹਾਂ ਜੋ ਹੱਲ। ਪ੍ਰਧਾਨ ਜੀ ਬੈਠੇ, ਸਾਰੇ ਐਮਸੀ ਸਾਹਿਬ ਬੈਠੇ ਆ, ਹੱਲ।